ਸਤਿ ਸ਼੍ਰੀ ਅਕਾਲ, ਕਿਵੇਂ ਹੋ ਸਾਰੇ? ਉਮੀਦ ਕਰਦੇ ਹਾਂ ਬੈਟਰ ਹੀ ਹੋਣੇ ਆ। ਅੱਜ ਸੰਡੇ ਖੂਬ ਇੰਜੋਏ ਕੀਤਾ ਹੋਣਾ। ਕਈਆਂ ਨੇ ਵਿਚਾਰਿਆਂ ਨੇ, ਮੇਰੇ ਵਰਗਿਆਂ ਨੇ ਕੰਮ ਵੀ ਕੀਤਾ ਹੋਣਾ ਬਹੁਤ ਜ਼ਿਆਦਾ। ਚਲੋ, ਆਪਣੀ ਆਪਣੀ ਕਿਸਮਤ ਹੈ ਜੀ। ਕੋਈ ਆਰਾਮ ਫਰਮਾਉਂਦਾ ਤੇ ਕੋਈ ਕੰਮ ਤੇ ਲੱਗਿਆ ਰਹਿੰਦਾ, ਕੋਈ ਨਾ। ਅੱਜ ਕੱਲ੍ਹ ਸਿਆਸਤ ਬਹੁਤ ਭਖੀ ਹੈ। ਆਪਾਂ ਗੱਲ ਹਮੇਸ਼ਾ ਸਿਆਸਤ ਦੀ ਕਰਦੇ ਹਾਂ। ਰਾਹੁਲ ਗਾਂਧੀ ਨੇ ਅਮਰੀਕਾ 'ਚ ਬਿਆਨ ਦਿੱਤਾ ਤੇ ਉਸ ਬਿਆਨ ਤੇ ਇੰਡੀਆ 'ਚ ਸਿਆਸਤ ਭਖੀ। ਕਈ ਲੋਕਾਂ ਨੇ ਸਮਰਥਨ ਕੀਤਾ, ਸਿੱਖਾਂ ਨੇ ਕੀਤਾ ਤੇ ਬਾਕੀ ਸਾਰੇ ਵਿੱਚੋਂ ਕਈ ਸਿੱਖ ਜਿਹੜੇ ਬੀਜੇਪੀ ਦੇ ਨਾਲ ਆ, ਉਹਨਾਂ ਨੇ ਨਹੀਂ ਕੀਤਾ। ਤੇ ਬਿਆਨ ਜਿਹੜਾ ਆ ਉਹ ਇੱਕ ਕੰਟਰੋਵਰਸ਼ੀਅਲ ਬਣ ਗਿਆ। ਤੇ ਕਿਤੇ ਤਾਂ ਇਦਾਂ ਹੋਇਆ, ਅੱਜ ਕੱਲ੍ਹ ਮੋਦੀ ਜੀ ਪਹੁੰਚੇ ਆ ਉੱਥੇ ਅਮਰੀਕਾ ਦੇ ਵਿੱਚ ਔਰ ਹੁਣ ਗੁਰਦਾਸ ਮਾਨ ਜੀ 5 ਤਰੀਕ ਨੂੰ ਦੌਰੇ ਤੇ ਜਾ ਰਹੇ ਆ ਅਮਰੀਕਾ 'ਚ। ਇਸ ਤਰ੍ਹਾਂ ਜਿਹੜੀ ਸਿਆਸਤ ਹੈ, ਮੈਂ ਤੁਹਾਨੂੰ ਪਹਿਲਾਂ ਕਿਹਾ ਨਾ, ਖਬਰਾਂ 'ਚੋਂ ਮੁੱਦਾ ਬਣ ਜਾਂਦੀਆਂ। ਇਹ ਖਬਰਾਂ 'ਚ ਵੀ ਆਉਂਦੀ ਹੈ ਗੱਲ, ਮੁੱਦਾ ਤੇ ਬਣ ਹੀ ਜਾਂਦੀਆਂ ਨੇ। ਦੇਖੋ, ਅੱਜ ਕੱਲ੍ਹ ਜੇ ਹੁਣ ਅਮਰੀਕਾ 'ਚ ਇਲੈਕਸ਼ਨ ਹੋਣੇ ਆ, ਇੰਡੀਅਨ ਤਾਂ ਹਰ ਜਗ੍ਹਾ ਤੇ ਰਹਿੰਦੇ ਆ ਤੇ ਕਈ ਕੰਟਰੀਆਂ ਦੀ ਜਿਹੜੀ ਰਾਜਨੀਤੀ ਆ, ਉਹ ਇੰਡੀਆ ਦੀ ਰਾਜਨੀਤੀ ਨੂੰ ਪ੍ਰਭਾਵਿਤ ਕਰਦੀ ਹੈ ਤੇ ਇੰਡੀਆ ਦੇ ਵਿੱਚ ਉੱਥੇ ਦਿੱਤੇ ਬਿਆਨਾਂ ਦੇ ਮਤਲਬ ਮਾਇਨੇ ਬਦਲ ਜਾਂਦੇ ਆ ਤੇ ਇੱਥੇ ਵੀ ਸਿਆਸਤ ਭਖ ਜਾਂਦੀ ਹੈ। ਮਤਲਬ ਗੱਲਾਂ ਜੋ ਮੁੱਦਾ ਬਣ ਜਾਂਦੀਆਂ ਨੇ, ਉਹ ਗੱਲਾਂ ਅਸੀਂ ਕਿਤੇ ਵੀ ਬਹਿ ਕੇ ਕਹਿੰਦੇ ਹਾਂ, ਸੋਸ਼ਲ ਮੀਡੀਆ ਤੇ ਕਹਿੰਦੇ ਹਾਂ ਜਾਂ ਕਿਤੇ ਵੀ ਕਹਿੰਦੇ ਹਾਂ।